ਵੈਸੇ ਮਨ ਨੂੰ ਟਿਕਾਉਣਾ ਨਾ ਸਭ ਤੋਂ ਔਖਾ ਹੈ, ਕਿਉਂਕਿ ਮਨ ਦੀ ਸਪੀਡ ਜਿਹੜੀ ਹੈ, ਮਨ ਦੀ ਜਿਹੜੀ ਰਫ਼ਤਾਰ ਹੈ ਨਾ, ਉਹ ਦੁਨੀਆ ਦੇ ਵਿੱਚ ਕਿਹਾ ਗਿਆ ਸਭ ਤੋਂ ਤੇਜ਼ ਹੈ। ਮਨ ਟਿਕਦਾ ਨਹੀਂ ਹੈ। ਇਹ ਜਿਹੜੀ ਜੀ ਹੈ ਨਾ, ਇਹ ਜਿਹੜੀ ਸੁਰਤੀ ਹੈ, ਕਬਹੂ ਜੀਅੜਾ ਊਬ ਚੜਤ ਹੈ, ਕਬਹੂ ਜਾਏ ਪਇਆਲੇ, ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾਂ ਭਾਲੇ। ਖਲੋਤੇ ਇੱਥੇ ਹੁੰਦੇ ਆ, ਬੈਠੇ ਇੱਥੇ ਹੁੰਦੇ ਆ, ਪਰ ਜਿਹੜਾ ਮਨ ਹੈ ਨਾ, ਉਹ ਕੋਈ ਦਿਸ਼ਾ ਛੱਡਦਾ ਨਹੀਂ। ਦਸਾਂ ਦਿਸ਼ਾਵਾਂ ਦੇ ਵਿੱਚ, ਚਾਰੇ ਦਿਸ਼ਾਵਾਂ ਦੇ ਵਿੱਚ ਭੱਜਿਆ ਫਿਰਦਾ ਹੈ। ਕਦੀ ਉੱਧਰੋਂ ਆਉਂਦਾ ਹੈ, ਕਦੀ ਉੱਧਰ ਚਲਿਆ ਜਾਂਦਾ ਹੈ, ਕਦੀ ਉੱਧਰ ਚਲਿਆ ਜਾਂਦਾ ਹੈ। ਅੱਖੀਂ ਦੇਖ ਨਾ ਰੱਜੀਆਂ ਬਾਹੋ ਰੰਗ ਤਮਾਸ਼ੇ। ਮਨ ਜਿਹੜਾ ਮਨ ਵਸ ਆਵੈ ਨਾਨਕਾ, ਜੇ ਪੂਰਨ ਕਿਰਪਾ ਹੋਏ। ਜੇ ਤਾਂ ਕਿਤੇ ਮਨ ਵਸ ਦੇ ਵਿੱਚ ਆ ਗਿਆ ਨਾ, ਤੇ ਗੁਰਬਾਣੀ ਦੇ ਵਿੱਚ ਬਚਨ ਕੀਤਾ ਗੁਰੂ ਨਾਨਕ ਦੇਵ ਜੀ ਨੇ, ਮਨ ਜੀਤੈ ਜਗ ਜੀਤ। ਜਿਹਦਾ ਮਨ ਟਿਕ ਗਿਆ ਉਹ ਤਾਂ ਜਗਤ ਦਾ ਰਾਜਾ ਹੈ, ਉਹ ਸੰਸਾਰ ਦਾ ਰਾਜਾ ਹੈ। ਪੂਰੀ ਕਾਇਨਾਤ ਉਸ ਸੱਜਣ ਦੇ ਅੱਗੇ ਝੁਕ ਜਾਂਦੀ ਹੈ ਜਿਹਦਾ ਮਨ ਵਸ ਦੇ ਵਿੱਚ ਆ ਗਿਆ।